ਜੀ ਸਰ, ਕਰਨੈਲ ਸਿੰਘ ਸਨ of ਮਹਿੰਗਾ ਸਿੰਘ ਵਾਸੀ ਹਿੰਮਤਪੁਰਾ ਦੇ ਬਿਆਨ ਤੇ ਮੁਕੱਦਮਾ ਨੰਬਰ ਵੀਹ ਮਿਤੀ ਤੀਹ ਇੱਕ ਛੱਬੀ, ਜੁਰਮ ਇੱਕ ਸੌ ਤਿੰਨ ਤਿੰਨ ਜਿਮਨ ਪੰਜ ਬੀਐਨਐਸ ਥਾਣਾ ਨਿਹਾਲ ਸਿੰਘ ਵਾਲਾ ਬਰਖਲਾਫ ਬੇਅੰਤ ਸਿੰਘ ਉਰਫ ਬੰਟੀ ਪੁੱਤਰ ਭਗਵਾਨ ਸਿੰਘ ਤੇ ਪਰਮਜੀਤ ਸਿੰਘ ਪਰਮਾ ਪੁੱਤਰ ਮਿਲਖਾ ਸਿੰਘ ਵਾਸੀਆਂ ਨੇ ਹਿੰਮਤਪੁਰਾ ਦਰਜ ਰਜਿਸਟਰ ਕੀਤਾ ਗਿਆ ਸੀਗਾ। ਅਹ ਇਸ ਦੇ ਵਿੱਚ ਦੌਰਾਨੇ ਤਫਤੀਸ਼ ਅਸੀਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀਆਂ, ਦੋਵੇਂ ਦੋਸ਼ੀਆਂ ਨੇ, ਬੇਅੰਤ ਸਿੰਘ ਬੰਟੀ ਤੇ ਪਰਮਜੀਤ ਸਿੰਘ ਪਰਮਾ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦੇ ਪੁਲਿਸ ਰਿਮਾਂਡ ਪਰ ਬੰਦ ਹਵਾਲਾ ਥਾਣਾ ਕੀਤਾ ਗਿਆ, ਜਿਨ੍ਹਾਂ ਪਾਸੋਂ ਪੁੱਛਗਿੱਛ ਜਾਰੀ ਹੈ। ਇਹ ਹਾਲਾਤ ਇਹ ਸਨ ਕਿ ਜਿਹੜਾ ਮੁਦਈ ਮੁਕੱਦਮਾ ਕਰਨੈਲ ਸਿੰਘ ਦਾ ਹੈ, ਇਹਦਾ ਬੇਟਾ ਰੇਸ਼ਮ ਸਿੰਘ ਪੁੱਤਰ ਕਰਨੈਲ ਸਿੰਘ, ਕਰੀਬ ਤੀਹ ਕੁ ਸਾਲ ਉਮਰ ਸੀ ਇਹਦੀ। ਤੇ ਜਿਹੜਾ ਦੋਸ਼ੀ ਬੇਅੰਤ ਸਿੰਘ ਹੈ, ਇਹਦੀ ਲੜਕੀ ਹਰਮਨਦੀਪ ਕੌਰ ਲੜਕੀ ਸੀਗੀ, ਉਹਦੇ ਨਾਲ ਇਹਦੇ ਤਲੁਕਾਤ ਸਨ ਤੇ ਉਨੱਤੀ ਇੱਕ ਛੱਬੀ ਨੂੰ ਸ਼ਾਮ ਕਰੀਬ ਸਾਢੇ ਕੁ ਸੱਤ ਵਜੇ ਇਹ ਲੜਕੀ ਨੇ ਫੋਨ ਤੇ ਮੈਸੇਜ ਕਰਕੇ ਇਹਨੂੰ ਆਪਦੇ ਘਰ ਬੁਲਾ ਲਿਆ ਸੀ ਤੇ ਉਹਦਾ ਪਤਾ ਇਹਦੇ ਬਾਪ ਬੇਅੰਤ ਸਿੰਘ ਅਤੇ ਉਹਦਾ ਇੱਕ ਦੋਸਤ ਹੈ ਪਿੰਡ ਵਿੱਚ ਰਹਿਣ ਵਾਲਾ ਪਰਮਜੀਤ ਸਿੰਘ ਪਰਮਾ, ਉਹਨਾਂ ਨੂੰ ਇਹਦਾ ਪਤਾ ਲੱਗ ਗਿਆ ਸੀ ਕਿ ਕਿ ਇਹ ਲੜਕਾ ਸਾਡੇ ਘਰ ਆਇਆ ਤੇ ਉਹਨਾਂ ਨੇ ਇਹਦੀ ਅਹ, ਕਾਫੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀ, ਜਿਹੜਾ ਉਹ ਸਖਤ ਹਾਲਤ ਵਿੱਚ ਜ਼ਖਮੀ ਹੋ ਗਿਆ ਸੀਗਾ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਨਿਹਾਲ ਸਿੰਘ ਵਾਲਾ ਦਾਖਲ ਕਰਾਇਆ ਗਿਆ ਸੀ ਤੇ ਸੱਟਾਂ ਜ਼ਿਆਦਾ ਹੋਣ ਕਰਕੇ ਉਹ ਜ਼ਖਮਾਂ ਦੀ ਜਾਂ ਦਰਦ ਦੀ ਤਾਬ ਨਾ ਸਹਾਰਦਾ ਆਇਆ। ਉਹਦੀ ਕਰੀਬ ਅਹ, ਉਸੇ ਦਿਨ ਹੀ ਉਨੱਤੀ ਤੇ ਤੀਹ ਦੀ ਦਰਮਿਆਨੀ ਰਾਤ ਕਰੀਬ ਦੋ ਵਜੇ ਉਹਦੀ ਜਿਹੜੀ ਹੈਗੀ ਮੌਤ ਹੋ ਗਈ ਸੀ। ਜਦੋਂ ਸਾਨੂੰ ਕਰਨੈਲ ਸਿੰਘ ਨੇ ਇਤਲਾਹ ਦਿੱਤੀ ਤਾਂ ਤੁਰੰਤ ਅਸੀਂ ਅਹ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆ ਦਿੱਤੀ ਸੀ ਤੇ ਪੁਲਿਸ ਪ੍ਰਸ਼ਾਸਨ ਨੇ, ਮੇਰੀ ਸਾਰੀ ਟੀਮ ਨੇ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੀਆਂ ਸਖਤ ਹਦਾਇਤਾਂ ਹਨ ਕਿ ਇਲਾਕੇ ਵਿੱਚ ਅਮਨ ਤੇ ਕਾਨੂੰਨ ਨੂੰ ਬਿਲਕੁਲ ਸਥਿਰ ਰੱਖਣਾ ਹੈ। ਸੋ ਉਹਨਾਂ ਦੀਆਂ ਹਦਾਇਤਾਂ ਦੀ ਪਾਲਣਾ ਹੇਤੂ ਇਹ ਜਿਹੜੀ ਨਿਹਾਲ ਸਿੰਘ ਵਾਲਾ ਪੁਲਿਸ ਹੈ ਜਿਹੜੀ ਉਹ ਮਿਹਨਤ ਮੁਸ਼ੱਕਤ ਕਰ ਰਹੀ ਹੈ। ਸੋ ਅਜਿਹੀ ਸੂਰਤ ਵਿੱਚ ਜਦੋਂ ਵੀ ਕੋਈ ਇਤਲਾਹ ਮਿਲਦੀ ਹੈ ਤਾਂ ਤੁਰੰਤ ਉਹਦੀ according to rule F I R ਦਰਜ ਕੀਤੀ ਜਾਂਦੀ ਹੈ। ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਟਰੇਸ ਕਰਕੇ ਜੋ ਵੀ ਉਹਨਾਂ ਵੱਲੋਂ ਜੁਰਮ ਕੀਤਾ ਜਾਂਦਾ ਹੈ, ਉਹਦੇ ਆਧਾਰ ਤੇ ਤਫਤੀਸ਼ ਕਰਕੇ ਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਬੰਦ ਜੁਡੀਸ਼ੀਅਲ ਕਰਵਾਇਆ ਜਾਂਦਾ ਹੈ ਜੀ। ਬਹੁਤ ਬਹੁਤ ਧੰਨਵਾਦ।